ਹਰ ਸਾਲ ਲੱਖਾਂ ਲੋਕ ਹਿਮਾਚਲ ਵਿੱਚ ਮਨੀ ਮਹੇਸ਼ੀ ਦੀ ਯਾਤਰਾ ਕਰਨ ਲਈ ਜਾਂਦੇ ਹਨ ਅਤੇ ਇਸ ਸਾਲ ਵੀ ਸ਼ਰਦਾਲੂ ਸ਼ਰਦਾ ਪੂਰਵਕ ਇਸ ਯਾਤਰਾ ਤੇ ਗਏ ਸਨ ਪਰ ਲਗਾਤਾਰ ਵਿਗੜਦੇ ਮੌਸਮ ਕਾਰਨ ਮਨੀ ਮਹੇਸ਼ ਵਿੱਚ ਯਾਤਰਾ ਕਰਨ ਗਏ ਸ਼ਰਦਾਲੂ ਕੁਦਰਤੀ ਆਫਤ ਦੇ ਵਿੱਚ ਫਸ ਗਏ ਇਨ੍ਹਾਂ ਸ਼ਰਦਾਲੂਆਂ ਵਿੱਚ ਹੁਸ਼ਿਆਰਪੁਰ ਦੇ ਵੀ ਕੁਝ ਸ਼ਰਦਾਲੂ ਸਨ ਜੋ ਮਨੀ ਮਹੇਸ਼ ਤੋਂ ਕਾਫੀ ਦਿਨਾਂ ਬਾਅਦ ਸੁਰੱਖਿਅਤ ਕਰ ਵਾਪਸ ਪਹੁੰਚੇ ਹਨ ਮਨੀ ਮਹੇਸ਼ ਦੀ ਯਾਤਰਾ ਤੋਂ ਵਾਪਸ ਪਰਤੇਸ਼ਰ ਦਾਦੂਆਂ ਨੇ ਜਿੱਥੇ ਆਪਣੀ ਹੱਟਬੀਤੀ ਸੁਣਾਈ ਉੱਥੇ ਹੀ ਆਪਣੇ ਪਰਿਵਾਰਕ ਮੈਂਬਰਾਂ ਨੂੰ ਸਹੀ ਸਲਾਮਤ ਆਪਣੇ ਕੋਲ ਵੇਖ ਪਰਿਵਾਰ ਦੇ ਬਾਕੀ ਮੈਂਬਰ ਵੀ ਖੁਸ਼ ਵਿਖਾਈ ਦਿੱਤੇ ਮੇਰਾ ਨਾਮ ਵੀਰਿੰਦਰ ਬਰਮਾ ਪਿੰਨ ਜਹਾਂ ਖੇਲਾ ਦਾ ਬਰਮਾ ਜੀ ਬਰਮਾ ਜੀ ਕਿੱਥੋਂ ਤੁਸੀਂ ਯਾਤਰਾ ਤੋਂ ਆਏ ਆ ਤੇ ਕੀ ਕੁਝ ਮੁਸ਼ਕਲ ਆਈ ਹੈ ਜੀ ਸਰ ਅਸੀਂ ਮੰਮੀ ਜੀ ਦੀ ਜੱਟਾ ਨੂੰ ਲਿਆ ਸੀ ਇੱਥੇ ਤਰੀਕ ਨੂੰ ਵੇਖਦੇ ਤਿੰਨ ਦਿਨ ਦੀ ਯਾਤਰਾ ਸੀ ਵੀ ਅੱਪਾ ਕੱਲ 29 ਨੂੰ ਆਏ ਜਾਨੀ 30 ਨੂੰ ਆਏ 9 ਦਿਨ ਲਾ ਰਿਹਾ ਆਏ ਆ 5 6 ਦਿਨ ਸਾਡੇ ਸਿਰਫ ਇਨਾ ਹਾਲਾਤਾਂ ਜਈ ਜ਼ਿਆਦਾ ਹੋ ਰਹੇ ਆ ਜਿਹੜੀ ਤੇ ਉਥੇ ਐਡਮਿਨਿਸਟ੍ਰੇਸ਼ਨ ਦੀ ਗਲਤੀ ਨਾ ਹੀ ਹੋਈ ਆ ਮੈਂ ਸਮਝਦਾ ਆ ਜੇ ਐਡਮਿਨਿਸਟ੍ਰੇਸ਼ਨ ਪੂਰਾ ਸਾਥ ਦਿੰਦੀ ਯਾਤਰੀਆਂ ਨੂੰ ਪਲਾਨ ਨਾ ਇਟ ਉਹ ਕਰਦੀ ਤਾਂ ਸ਼ਾਇਦ ਸਾਡਾ ਨਹੀਂ ਹੁੰਦਾ ਸ਼ਾਇਦ ਫੇਰ ਪਚਾਰ ਪੰਜ ਦਿਨ ਚ ਹੀ ਮੁਰਾਣਾ ਸੀਗਾ ਚਾਹੇ ਬਰਸਾਤ ਵੀ ਇੰਨੀ ਸੀ ਪਰ ਪਲਾਨ ਹੁੰਦਾ ਤਾਂ ਆਪਾਂ ਮੁੜ ਜਾਣਾ ਸੀ ਕੋਈ ਹੋਣੀ ਆ ਕਿੰਨੇ ਦਿਨ ਤੁਹਾਡੀ ਕਰਦੇ ਨਾਲ ਗੱਲ ਨਹੀਂ ਹੋਈ ਉਥੇ ਫਸਣ ਕਰਕੇ 6 ਦਿਨ ਨਹੀਂ ਹੋਈ ਜੀ 6 ਦਿਨ ਕਰਦੇ ਨਾਲ ਗੱਲ 6 ਦਿਨ ਬਿਲਕੁਲ ਡਲ ਨਹੀਂ ਹੋਈ ਉਹਨਾਂ ਨੂੰ ਤਾਂ ਲੱਜਾ ਤੇ ਚਲੇ ਰਹੇ ਇਹ ਵਾਅ ਸਮਝੋ ਉਹ ਤੋਂ ਬਾਅਦ ਹੀ ਚੱਲ ਆਏ ਚੰਬੇ ਚੰਬੇ ਫੋਨ ਆਨ ਹੋਏ ਤਾਂ ਸਭ ਨੂੰ ਚੈਨ ਦਾ ਸਾਹ ਆਇਆ ਮੈਨੂੰ ਲੱਗਦਾ ਘਰ ਦੇ ਆਣੇ ਤੇ ਪਿੱਛੇ ਸਾਰੇ ਪਾਸੇ ਆਪਣੇ ਹਹੀਲੇ ਵਜ਼ੀਲੇ ਲਾ ਤੇ ਦੇਖ ਲਏ sire ਵੀ ਬੰਦੇ ਹੈ ਤੇ ਨਹੀਂ ਹੈ ਟ੍ਰੀ ਹੋਇਆ ਆ ਪਰ ਇਹ ਸਾਰੀ ਐਡਮਿਸ਼ਨ ਮੇਨ ਜਿਹੜਾ ਪੈਨਿਟ ਉੱਥੇ ਹੋਇਆ ਨਾ ਜੀ ਉਹ ਹੋਇਆ ਜਿਹੜੀ ਇੰਟਰਨੈਟ ਤੇ ਫੋਨ ਬੰਦ ਹੋ ਰਿਹਾ ਤੇ ਅੱਜ ਦੀ ਡੇਟ 'ਚ ਫੋਨ ਹੀ ਆ ਜੋ ਵੀ ਆ ਤੇ ਇਹੀ ਪੈਨਿਸ਼ ਦਾ ਨੂੰ ਫੋਨ ਬੰਦ ਹੋਣਾ ਤੁਸੀਂ ਜਿੱਦਾਂ ਅੱਜ ਦੀ ਡੇਟ 'ਚ ਡਿਜੀਟਲ ਇੰਡੀਆ ਡਿਜੀਟਲ ਇੰਡੀਆ ਕਰਦੇ ਸੀ ਸਾਰਿਆਂ ਦੇ ਪੈਸੇ ਫੋਨ 'ਤੇ ਸੀ ਡਰਲ ਪੇ ਟ੍ਰੋਹੀ ਵੀ ਤੇ ਉਥੇ ਉਹ ਵੀ ਬੰਦ ਹੋ ਰਿਹਾ ਤੇ ਲੋਕਾਂ ਨੂੰ ਰੋਟੀ ਖਾਣ ਨੂੰ ਜਾਂ ਪੈਟਰੋਲ ਪਾਣ ਨੂੰ ਇਵਨ ਮੁੰਡਿਆਂ ਤੋਂ ਪੈਸੇ ਨਹੀਂ ਸੀ ਪੰਪ ਵਾਲੇ ਕਹਿੰਦੇ ਸੀ ਕੈਸ਼ ਲਿਆਓ ਕੈਸ਼ ਕਰੀ ਸੀ ਜਦੋਂ ਇਹ ਸਾਰਾ ਡਿਜੀਟਲ ਇੰਡੀਆ ਤੁਰਿਆ ਆਇਕਲ ਤਾਂ ਉਹ ਵੀ ਜਾਦਾ ਪੈਣੀ ਚੀਜ਼ਾਂ ਹੋਈਆਂ ਉਹਦੇ ਕਰਕੇ ਹੀ ਬੰਦੇ ਉਥੋਂ ਜ਼ਿਆਦਾ ਪੈਣੀ ਟ੍ਰੋਏ ਨਹੀਂ ਤੁਰੇ ਕਿੰਨੀ ਤਰੀਕ ਨੂੰ ਵਾਪਸ ਆਪਾਂ ਇੱਥੀ ਨੂੰ ਰੇ ਸੀ ਜੀ 30 ਰਾਤ ਨੂੰ ਕੱਲ ਆਪਾਂ ਆਏ ਆ ਠੀਕ ਹੈ ਜੀ ਕਿੰਨੇ ਕੁ ਲੋਕ ਉਸ ਵੇਲੇ ਫਸੇ ਸੀ ਜਾਂ ਹੁਣ ਹੋ ਸਕੀ ਹੋ ਸਕਦੇ ਆ ਜੀ ਮੇਰੇ ਸਾਹਮਣੇ 1500 ਬੰਦਾ ਹਜੇ ਵੀ ਉੱਪਰ ਹੋਣਾ ਆ ਜੀ ਜਦੋਂ ਆਪਾਂ 3 ਵੇ 12 13000 ਬੰਦਾ ਡੇਲੀ نیچے ਆ ਰਿਹਾ ਜਿਹਨਾਂ ਨੂੰ ਉਹ ਔਟੋ ਆਈ ਕਰਦੇ ਪਏ ਰਾਹ ਤੇ ਜਿਹੜੀਆਂ ਟੱਛੀਆਂ ਛੁੱਟੀਆਂ ਛੁੱਟੀਆਂ ਲੱਦੀਆਂ ਸੂਮਤ ਕੋਈ ਨਹੀਂ ਜੀ ਉੱਥੇ ਐਡਮਿਨਿਸਟ੍ਰੇਸ਼ਨ ਵੱਲੋਂ ਰੋਈ ਨਹੀਂ ਲੋਕਲ ਬੰਦੇ ਬਹੁਤ سپورਟ ਕਰਾਂ ਲੋਕਲ ਬੰਦਿਆਂ ਦੀ ਹੈ ਹੁਣ ਜਿੱਦਾਂ ਤੁਸੀਂ ਦੱਸ ਰਹੇ ਸੀ ਆਫ ਦੀ ਕੈਮਰਾ ਕਿ ਲੰਗਰ ਵੀ ਹੁਣ ਸਮਾਪਤ ਹੋ ਗਿਆ ਉੱਥੇ ਹਾਂਜੀ ਹਾਂਜੀ ਹੁਣ ਸਮਾਪਤ ਸੀ ਨੇ ਤਾਂ ਉਹਨਾਂ ਦਾ ਕੁਝ ਨਹੀਂ ਹੈ ਐਡਮਿਨਿਸਟ੍ਰੇਸ਼ਨ ਨੇ ਮੈਨੂੰ ਦਿਲਾਸੇ ਹੀ ਐਡਮਿਨਿਸਟ੍ਰੇਸ਼ਨ ਦੇ ਜਦੋਂ ਸਾਡੇ ਬੰਦਿਆਂ ਨੇ ਉੱਥੇ ਧਰਨਾ ਲਿਆ ਆਇਆ ਸੀ ਇਹ ਕਹਿੰਦੇ ਸੀ 4 ਦਿਨ ਰਹਿ ਜਾਓ ਕਹਿੰਦੇ ਪੀ ਆ ਜਦੋਂ ਕਮਰੇ ਦਾ ਉੱਥੇ 1000-1000 ਰੁਪਿਆ ਲਈ ਜਾਂਦੇ ਫੂਡ ਦੇ ਪੈਸੇ ਲਈ ਜਾਂਦੇ ਉਹ ਤੇ ਐਡਮਿਨਿਸਟ੍ਰੇਸ਼ਨ ਨੇ ਦੇਖਣਾ ਨਾ ਇੱਕ ਵੱਡੀ ਧਰਮਸ਼ਾਲਾ ਦੇ ਦੋ ਤੇ ਦੋ ਬੰਦੇ ਪਾਓ ਤੁਸੀਂ ਯਾਨੀ ਕਿ ਫਸੇ ਹੋਏ ਲੋਕਾਂ ਤੋਂ ਵੀ ਵਪਾਰ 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 ਆ ਜੀ ਵਪਾਰ ਮੰਡਲ ਨੇ ਪੂਰਾ ਵਪਾਰ ਦਿੱਤਾ 84 ਵਪਾਰ ਮੰਡਲ ਮਤਲਬ ਵਪਾਰ ਹੀ ਦਿੱਤਾ ਹੈ ਅੱਛਾ ਭਾਈ ਜਿਹੜਾ 84 ਵਪਾਰ ਮੰਡਲ ਆ ਜੀ ਇਹਨਾਂ ਨੇ ਵਪਾਰ ਹੀ ਦਿੱਤਾ ਆ ਇਹਨਾਂ ਨੇ ਜਾਨਾ ਨਾ ਥਲਵਾੜੀ ਦਿੱਤਾ ਆ ਇਹਨਾਂ ਨੂੰ ਆਪਣੇ ਵਪਾਰ ਦੀ ਪਈ ਵੀ 15 ਦਿਨ ਚ ਅਸੀਂ ਵਪਾਰ ਪਾਰ ਦੇ ਸਾਲ ਦਾ ਉਹ ਰੱਟ ਲਈਏ ਕੋਈ ਹੋਣੀ ਐਡਮਿਨਿਸਟ੍ਰੇਸ਼ਨ ਜ਼ੀਰੋ ਪਲਾਨ ਜ਼ੀਰੋ ਮੈਂ ਕਹਿੰਦਾ ਅੱਜ ਵੀ ਕੋਈ ਏਡੀਐਮ ਨੂੰ ਪੁੱਛ ਲਵੇ ਵੀ ਤੇਰਾ ਕੀ ਪਲਾਨ ਸਿਰਾ ਜੇ ਬਰਸਾਤ ਦਾ ਮੌਸਮ ਤੇ ਇਹਨਾਂ ਤੋਂ ਪਲਾਨ ਹੀ ਨਹੀਂ ਹੋਣਾ ਰਿਟਨ ਪਲਾਨ ਹੀ ਨਹੀਂ ਹੋਣਾ ਮੇਰੇ ਹਿਸਾਬ ਨਾਲ ਤਾਂ ਇਹਨਾਂ ਨੇ ਟੁੱਟੇ ਹੀ ਮਾਰੇ ਆ ਜਿਹਨੂੰ ਕਹਿੰਦੇ ਪੰਜਾਬ ਸਰਕਾਰ ਨੂੰ ਵੀ ਅੱਗੇ ਲਾਉਣ ਹਾਂਜੀ ਹਾਂਜੀ ਪੰਜਾਬ ਸਰਕਾਰ ਨੂੰ ਚਾਹੀਦਾ ਆ ਜੀ ਕਿਉਂਕਿ ਮੈਨੂੰ ਇੱਟ ਹੈਰਾਨੀ ਦੀ ਗੱਲ ਇਹ ਆ ਵੀ ਇਹਨਾਂ ਤੇ ਡਲੋਜੀ ਬਿਲਕੁਲ ਨੇੜੇ ਆਰਮੀ ਟੈਂਟ ਹੈ ਜਾਇਆ ਇਹਨਾਂ ਨੇ ਆਰਮੀ ਨੂੰ ਬੁਲਾਇਆ ਕਿ ਹੋਣੀ ਪਤਾ ਨਹੀਂ ਕਿਉਂ ਸਰਕਾਰ ਇਹ ਡਰਦੀ ਈ ਕੀ ਇਹਨਾਂ ਨੂੰ ਬਿਲ ਦੇਣਾ ਪਊਂਗਾ ਜਾਂ 30 ਆ ਮੇਰੇ ਹਿਸਾਬ ਨਾਲ ਇਹਨਾਂ ਨੂੰ ਉੱਥੇ ਆਰਮੀ ਬੁલાਣੀ ਚਾਹੀਦੀ ਆ ਹਲੇ ਵੀ ਲੋਕ ਫਸੇ ਹੋਏ ਆ ਹਾਂਜੀ ਹਾਂਜੀ ਫਸੇ ਆ ਜੀ ਫਸੇ ਲੋਟ ਤਾਂ ਫਸੇ ਜਿਹੜੀਆਂ ਲਾਸ਼ਾਂ ਪਈਆਂ ਆ ਜੀ ਉਹ ਲਾਸ਼ਾਂ ਤਿੱਧਾ ਆਉਂਦੀਆਂ ਜੇ ਰੋਡ ਬੰਦ ਆ ਕਿੰਨੀਆਂ ਕਿ ਲਾਸ਼ਾਂ ਹੋ ਕੇ ਆ ਮੈਂ ਤਾਂ ਜਿਹੜੀਆਂ ਹਸਪੀਟਲ ਚ ਦੇਖ ਕੇ ਆਇਆ ਸੀ ਉਦੋਂ 6-7 ਤਾਂ ਸਿੱਧੀਆਂ ਹੀ ਆ ਪਰ ਜੋ ਲੋਟੜਾਂ ਦਾ ਲੋਟਰਲ ਦਾ ਜੇ ਆਪਾਂ ਐਸਟੀਮੇਟ ਲੈਂਦੇ ਉੱਥੇ 1.5-200 ਬੰਦਾ ਹੋ ਸਕਦਾ ਜੀ ਰਾਮ ਨਾ ਹੋ ਸਕਦਾ ਤੁਸੀਂ ਦੱਸ ਰਹੇ ਸੀ ਕੋਈ ਮੋਟਰਸਾਈਕਲ ਬੜੇ ਉੱਥੇ ਹਾਂਜੀ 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 ਉਹ ਮੈਂ ਤੁਹਾਨੂੰ ਫ ਮੇਰੇ ਸਾਹਮਣੇ 4-5000 ਮੋਟਰਸਾਈਕਲ ਮੁੰਡੇ ਛੱਡ ਕੇ ਆਏ ਹੋ ਆ ਉੱਥੇ ਉਹ ਵਿਚਾਰਿਆਂ ਨੇ ਪਤਾ ਨਹੀਂ ਕਿੱਦਾਂ ਲਏ ਹੁਣੇ ਰਿਸ਼ਤਾ ਦੇ ਟੀ ਤਾ ਛੱਡ ਕੇ ਆਣਾ ਸੋਚੋ ਕਿੰਨਾ ਟਿੱਡੇ ਹੋ ਹੁੰਦਾ ਬੰਦੇ ਦੇ ਉਹ ਟਰਣਾ ਪੈਂਦਾ ਆ ਹਾਂਜੀ ਭਾਜੀ ਕੀ ਨਾਮ ਆਜੀ ਵਰੁਣ ਜੀ ਵਰੁਣ ਜੀ ਕਿੱਥੋਂ ਦੇ ਬਸਨੀ ਕੋ ਮੈਂ ਹੁਸ਼ਿਆਰਪੁਰ ਦਾ ਜੀ ਠੀਕ ਆ ਜੀ ਤੁਸੀਂ ਮੰਨੀ ਮਹਿਸਤੋਂ ਆਏ ਆ ਜੀ ਵਾਪਸ ਹਾਂਜੀ ਭਾਜੀ ਕਿਸ ਦਿਨ ਗਿਆ ਸੀ ਕਿਸ ਦਿਨ ਆਏ ਸੀ ਅਸੀਂ ਭਾਜੀ 21 ਤਰੀਕ ਨੂੰ ਗਏ ਸੀਗੇ ਕੱਲ ਆਤੀ 11:30 ਵਜੇ ਵਾਪਸ ਪੁੱਜੂਗੀ ਠੀਕ ਆ ਜੀ ਤੇ ਕਿਹ ਵਜੇ ਆ ਮੰਨਜਰ ਆ ਜੀ ਉੱਥੇ ਮੰਨੀ ਨੂੰ ਮੰਨਜਰ ਜੀ ਇ ਇਹ ਕਰਦੇ ਹੁਣ ਥੋੜਾ ਸਕੂਨ ਆਇਆ ਹੋਣਾ ਜੀ ਬਿਲਕੁਲ ਜੀ ਕਲ ਦਾਤੀ ਆਏ ਆ ਤੇ ਕਰਦੇ ਆਂਦੇ ਸਾਹ ਚ ਸਾਹ ਲੜੇ ਆ ਜੀ ਤੇ ਉਥੇ ਆ ਪ੍ਰਸ਼ਾਸਨ ਨੇ ਕੋਈ ਜਿਹੜਾ ਤੁਹਾਨੂੰ ਕੱਢਿਆ ਜਾਂ ਆਪ ਮੁਹਾਰੇ ਆਏ ਹੋ ਕਿਵੇਂ ਨਹੀਂ ਜੀ ਆਪ ਹੀ ਚੱਕਨ ਚੱਕਿਆ ਜੀ ਤੇ ਬਾ ਗੱਡੀ ਛੱਡਿਆ ਆ ਉਥੇ ਬਾਕੀ ਸਾਰਾ ਸੂਰਾ ਸਮਾਨ ਛੱਡਿਆ ਆ ਪਹਾੜ ਚੜ ਜੁੜ ਕੇ ਕੱਚਾ ਪੱਕਾ ਰਸਤਾ ਕਰਕੇ ਤੈ ਕੀਤਾ ਤੇ ਜੀ ਘਰ ਪੁੱਜੇ ਆ ਕਲ ਦਾਤੀ ਅੱਛਾ ਗੱਡੀ ਆਪਣੀ ਉਥੇ ਛੱਡ ਆਏ ਹੋ ਗੱਡੀ ਉਥੇ ਛੱਡਿਆ ਸੀ ਤੇਰਾ ਕਿਸ ਤਰ੍ਹਾਂ ਆਉਣਾ ਹੋਇਆ ਜੀ ਹੋਣ ਜੀ ਪਹਾੜ ਪਹੂੜਾ ਕੱਚਾ ਪੱਕਾ ਰਸਤਾ ਹੈ ਸਾਰਾ ਹੀ ਪੈਦਲ 70 ਕਿਲੋਮੀਟਰ ਤੁਰੇ ਆ ਜੀ ਚੰਬੇ ਆ ਚੰਬੇ ਤੋਂ ਫਿਰ ਟੈਕਸੀ ਕੀਤੀ ਆ ਜੀ ਘਰ ਪੁੱਜੇ ਆ ਕਿੰਨੀ ਧੀਰ ਪਹਾੜਾਂਾਂ ਚ ਰਸਤਿਆਂ ਚ ਫਿਰ ਤੁਹਾਨੂੰ ਇਸ ਤਰ੍ਹਾਂ ਮੁਸ਼ਕਲਾਂ ਨਾਲ ਜੀਣਾ ਪਿਆ ਜੀ ਇਹ ਕਹਿ ਲੋ ਜੀ ਕੱਲ ਸਵੇਰੇ 7 ਵਜੇ ਤੁਰੇ ਸੀਗੇ ਅੱਛਾ ਜੀ ਤੇ ਰਾਤੀ 11:30 ਵਜੇ ਘਰ ਪੁੱਜੇ ਜੀ ਪਹਾੜਾਂ ਜੰਗਲਾਂ ਦੇ ਵਿੱਚੋਂ ਹੋ ਕੇ ਪਹੁੰਚੇ ਬਿਲਕੁਲ ਜੀ ਬਿਲਕੁਲ ਠੀਕ ਹੈ ਜੀ ਤਾਂ ਰਸਤਾ ਕਿਉਂ ਜਰ ਸੀਗਾ ਜੀ ਕੋਈ ਮੁੱਖ ਰਸਤਾ ਹੈਗਾ ਕਿ ਯਾਨੀ ਨਹੀਂ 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 ਕੋਈ ਮੁੱਖ ਰਸਤਾ ਨਹੀਂ ਹੈਗਾ ਇਦੇ ਪਹਾੜ ਕਿ ਰਹੋ ਆ ਪਹਾੜ ਨੂੰ ਟੱਪਣ ਲਈ ਜਿੱਦਾਂ ਹੀ ਦਾ ਮੀਨਸ ਇੱਕ ਕੋਈ ਬੰਦਾ ਨਿਕਲਿਆ ਉਹਦੇ ਰਾਹ ਲੀ ਬਣ ਗਈ ਹੈ ਤੇ ਉੱਥੇ ਚੜ੍ਹ-ਚੜ੍ਹ ਕੇ ਅਸੀਂ ਆਈ ਹਾਂ ਜੀ ਕੋਈ ਪੱਕਾ ਰਸਤਾ ਨਹੀਂ ਕੋਈ ਕੁਝ ਨਹੀਂ ਕਿੰਨਾ ਕੁ ਫੇ ਬੰਦੇ ਫਸੇ ਹੋ ਸਕਦੇ ਲੱਗਦਾ ਸੀ ਅਜੇ ਵੀ ਨੀਅਰ ਅਬਾਊਟ 500 ਆંકડા ਸਾਡੇ ਹਿਸਾਬ ਨਾਲ ਲਾ ਲਓ ਕਿ ਜੀ ਉੱਥੇ ਹੋਣਾ ਬੰਦਾ ਠੀਕ ਹੈ ਜੀ ਤੇ ਉੱਥੇ ਪ੍ਰਸ਼ਾਸਨ ਦਾ ਕਿਹੋ ਜਿਹਾ ਰਈਆ ਜੀ ਇਹ ਰਈਆ ਹੀ ਬਹੁਤ ਮਾੜਾ ਰਈਆ ਜੀ ਬਹੁਤ ਝੂਠ ਬੋਲਿਆ ਜਾ ਰਿਹਾ ਆ ਇਨਫੋਰਮੇਸ਼ਨ ਬਿਲਕੁਲ ਜ਼ੀਰੋ ਇਕਦਾ ਸਾਡਾ ਘਰਦਿਆਂ ਨਾਲ ਲਿੰਕ ਟੁੱਟ ਗਿਆ ਸੀਗਾ ਉਪਰੋਂ ਸਾਨੂੰ ਸਾਰੇ ਝੂਲ ਬੋਲਦੇ ਜੀ ਦੋ ਦਿਨ ਚ ਰਸਤਾ ਖੁੱਲ ਜਾਣਾ ਦੋ ਦਿਨ ਚ ਮਤਲਬ ਚਲੋ ਰਸਤੇ ਨਹੀਂ ਖੋਲ ਸਕਦੇ ਨੈਟਵਰਕ ਦਾ ਇੰਤਜ਼ਾਮ ਕਰ ਦਿੰਦੇ ਤੇ ਘਰਦਿਆਂ ਨੂੰ ਬਹੁਤ ਸਹਾਰਾ ਹੋ ਜਾਣਾ ਸੀ ਤੇ ਖਾਣ ਪੀਣ ਦਾ ਫਿਰ ਕਿਵੇਂ ਜਿਵੇਂ ਤੁਸੀਂ ਕਹਤ ਰਹੇ ਹੋ ਕਿ ਸੰਪਰਕ ਟੁੱਟ ਗਿਆ ਨੈਟਵਰਕ ਨਹੀਂ ਸੀ ਤੇ ਲਗਾਤਾਰ ਬਾਰਿਸ਼ ਹੋ ਰਹੀ ਹੈ ਮੌਸਮ ਖਰਾਬ ਹੈ ਖਾਣ ਪੀਣ ਦਾ ਇਦਾਂ ਹੀ ਪੰਜਾਬੀਆਂ ਨੇ ਲੰਗਰ ਲਾਇਆ ਸੀ ਉੱਥੇ ਅੰਮ੍ਰਿਤਸਰ ਤੇ ਹੁਸ਼ਿਆਰਪੁਰੀਆਂ ਨੇ ਮਿਲ ਕੇ ਲੰਗਰ ਲਗਾਇਆ ਸੀਗਾ ਤੇ ਬਸ ਉਹ ਕੱਲਾ ਲੰਗਰ ਹੀ ਸਾਰੇ ਸ਼ਰਦ ਹਾਲੂਆਂ ਦਾ ਸਹਾਰਾ ਸੀਗਾ ਉਹ 10 ਦਿਨ ਲੰਗਰ ਚਲਾਉਂਦੇ ਤੇ ਉਹਨਾਂ ਨੇ ਫੇਰ ਵਧਾ ਕੇ 15 ਦਿਨ ਲੰਗਰ ਚਲਾਇਆ ਤੇ ਪਿਛਲੇ ਕੱਲ ਹੀ ਉਹਨਾਂ ਨੇ ਵੀ ਲੰਗਰ ਬੰਦ ਕੀਤਾ ਹੀ ਇੱਥੇ ਉਹਨਾਂ ਨੇ ਲੰਗਰ ਬੰਦ ਕਰਤਾ ਲੋਕ ਕਹਿੰਦੇ ਫਸੇ ਹੋਏ ਨਹੀਂ ਪਰ ਉਹ ਲੋਕ ਤਾਂ ਪੁੱਖਲ ਭਾਣੇ ਉੱਤੇ ਕਿਵੇਂ ਅਡਜਸਟ ਹੋ ਮੁਸ਼ਕਿਲਾ ਹੋਰ ਵਧ ਗਈ ਇਹ ਹਾਂਜੀ ਬਿਲਕੁਲ ਜੀ ਇਹ ਤਾਂ ਹੀ ਹੁਣ ਪ੍ਰਸ਼ਾਸਨ ਨੂੰ ਚਾਹੀਦਾ ਕਿ ਜਿੰਨੀ ਛੇਤੀ ਹੋ ਸਕੇ ਉਹਨਾਂ ਨੂੰ ਉਹਨਾਂ ਦੇ ਘਰ ਭੇਜਿਆ ਜਾਵੇ ਜਿੰਨੇ ਜਾਣੇ ਉੱਥੇ ਫਸੇ ਨੇ ਹਿਮਾਚਲ ਸਰਕਾਰ ਜਾਂ ਪੰਜਾਬ ਸਰਕਾਰ ਨੂੰ ਅਪੀਲ ਕਰਨੀ ਚਾਹੋ ਦੇਖੋ ਜੀ ਮੇਰੀ ਸਾਰੀ ਸਰਕਾਰ ਨੂੰ ਇੱਕ ਅਪੀਲ ਆ ਕਿ ਜੀ ਸਾਰੇ ਮਿਲ ਜੁਲ ਕੇ ਉੱਥੇ ਜਿੰਨੇ ਜਾਣ ਤੇ ਜੀ ਉਹਨਾਂ ਨੂੰ ਵੀ ਜ਼ਿੰਮੇਵਾਰੀ ਦੇ ਨਾਲ ਟਾਈਮ ਸਿਰ ਜਿੱਦਾਂ ਵੀ ਆ ਉਹਨਾਂ ਦੇ ਘਰਾਂ ਤੱਕ ਪਹੁੰਚਦਾ ਕੀਤਾ ਜਾਵੇ ਇਸ ਗੱਲ ਨੂੰ ਸੀਰੀਅਸ ਲਿਆ ਜਾਵੇ ਮਜ਼ਾਕ ਚ ਨਾ ਲਿਆ ਜਾਵੇ ਕਿਉਂਕਿ ਲੇਟ ਪਹਿਲਾਂ ਹੀ ਬਹੁਤ ਹੋ ਚੁੱਕੇ ਨੇ ਲਾਸ਼ਾਂ ਪਈਆਂ ਨੂੰ ਪਹਿਲਾਂ ਹੀ ਬਹੁਤ ਟਾਈਮ ਹੋ ਚੁੱਕਾ ਉੱਥੇ ਤੇ ਇਹ ਨਾ ਹੋਵੇ ਕਿ ਵੀ ਘਰਾਂ ਤੋਂ ਉਹਨਾਂ ਦੀਆਂ ਲਾਸ਼ਾਂ ਬਿਨਾਂ ਪਛਾਣ ਹੋਣ ਕੀ ਕੀ ਨਾਮ ਹੈ ਤੁਹਾਡਾ ਮੇਰਾ ਪੰਜ ਮੋਹਿਤ ਕਾਲੀਆ ਜੀ ਮੈਂ ਹਿਸ਼ਾਰਪੁਰ ਦਾ ਬਸਨੀਂਦਾ ਜੀ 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 ਸਰ ਅਸੀਂ 21 ਤਰੀਕ ਨੂੰ ਇੱਥੋਂ ਨਿਕਲੇ ਸੀਗੇ ਜੀ ਸਵੇਰੇ 4 ਵਜੇ ਤੇ ਕੱਲ ਅਸੀਂ 30 ਤਰੀਕ ਨੂੰ ਰਾਤ ਨੂੰ 11 ਵਜੇ ਘਰ ਪਹੁੰਚੇ ਹਾਂ ਜੀ ਜੀ ਹਾਂਜੀ ਤੇ ਉੱਥੇ ਕਿਹੋ ਜਿਹੇ ਹਾਲਾਤ ਸੀਗੇ ਕੀ ਕੀ ਮੁਸ਼ਕਲ ਆਈਆਂ ਜੀ ਹਾਲਾਤ ਇਦਾਂ ਦੇ ਆ ਜੀ ਸ਼ਬਦਾਂ ਨਾਲ ਬਿਆਨ ਵੀ ਨਹੀਂ ਕਰ ਸਕਦੇ ਸਰ ਅਸੀਂ 24 ਤਰੀਕ ਤੋਂ ਇੰਨੇ ਹਾਲਾਤ ਮਾੜੇ ਹੋਏ ਆ ਜੀ ਉੱਥੇ ਬਾੜ ਦੇ ਬਾੜ ਥੱਲੇ ਆ ਗਏ ਆ ਜੀ ਤਾਂਚੂ ਤੋਂ ਸਰਸਰ ਤੋਂ ਕਈਆਂ ਦੇ ਲੰਗਰ ਰੋੜ ਗਏ ਜੀ ਕਈਆਂ ਦੇ ਡੈੱਡ ਬੋੜੀਆਂ ਇਦਾਂ ਹੋ ਰਹੀਆਂ ਕਈ ਸਿਲੰਡਰ ਅਸੀਂ ਮੈਂ ਆਪਣੀ ਅੱਖੀਂ ਦੇਖੇ ਸਿਲੰਡਰ ਦਰਿਆ ਦੇ ਵਿੱਚ ਵਗਦੇ ਪਏ ਆ ਜੀ ਤੇ ਪ੍ਰਸ਼ਾਸਨ ਦੇ ਤਾਂ ਕਹਿਣ ਨੂੰ ਕਰ ਰ ਇਹਨਾਂ ਬੁਰਾ ਹਾਲ ਆ ਜੀ ਪ੍ਰਸ਼ਾਸਨ ਤੋਂ ਅਸੀਂ ਕੋਈ ਉਮੀਦ ਨਹੀਂ ਲਾ ਸਕਦੇ ਡੀਸੀ ਮੁਕੇਸ਼ ਰੇਪਸਵਾਲ ਐਸਪੀ ਅਭਿਸ਼ੇਕ ਯਾਦਵ ਐਸਡੀਐਮ ਏਡੀਐਮ ਮੇਰੇ ਸਾਹਮਣੇ ਪੰਜਾਬੀਆਂ ਨੇ ਸੰਗਰੂਰ ਦੇ ਮੁੰਡਿਆਂ ਨੇ ਧਰਨਾ ਲਾਇਆ ਸੀਗਾ ਜੀ ਉਹਨੂੰ ਅਸਵਾਸ਼ਣ ਦਿੱਤਾ ਗਿਆ 27 ਤਰੀਕ ਨੂੰ ਕਿ ਤੁਹਾਨੂੰ 28 29 ਨੂੰ ਅਸੀਂ ਇੱਥੋਂ ਕੱਢ ਦਵਾਂਗੇ ਜੀ ਮੋਟਰਸਾਈਕਲ ਰਸਤਾ ਹੌਲੀ-ਹੌਲੀ ਬਣ ਜਾਵਾਂਗੇ ਪਰ ਅਸੀਂ ਹਿੰਮਤ ਖਾਰ ਗਏ ਨਾ ਸਾਡੇ ਘਰ ਦੇ ਨਾਲ ਕਨੈਕਟ ਹੋ ਰਹੇ ਸੀਗੇ ਜੀ ਕਿਤੇ ਨਾ ਕੁਝ ਹੋ ਰਿਹਾ ਸੀਗਾ ਜੀ ਸਾਨੂੰ ਟੈਨਸ਼ਨ ਇੱਥੇ ਰਹੀ ਸੀ ਅਸੀਂ 30 ਤਰੀ ਨੂੰ ਡਿਸੀਜਨ ਲਿਆ ਸਵੇਰੇ 7 ਵਜੇ ਕਿ ਅਸੀਂ ਪੈਦਲ ਨਿਕਲਾਂਗੇ ਜੀ ਗਰਾਉਂਡ ਲੈਵਲ ਤੇ ਜਦੋਂ ਅਸੀਂ ਗਰਾਉਂਡ ਲੈਵਲ ਤੋਂ ਅਸੀਂ ਨਿਕਲੇ ਸਰ ਮੈਂ 10 ਮਿੰਟ ਸਦਾ ਸਰ 100 150 ਪਾਰ ਥੱਲੇ ਆਇਆ ਪਿਆ ਸੀਗਾ ਜੀ ਕਿਲੋ ਕਿਲੋਮੀਟਰ ਰੋਡ ਹੈ ਨਹੀਂ ਸਰ ਤੇ ਪ੍ਰਸ਼ਾਸਨ ਤੋਂ ਬਹੁਤ ਬਹੁਤ ਜ਼ਿਆਦਾ ਬੁਰਾ ਹਾਲ ਹੈ ਜੀ ਤੇ ਉੱਥੇ ਫਿਰ ਕਹਿੰਦੇ ਵੀ ਲੰਗਰ ਵੀ ਪੰਜਾਬੀਆਂ ਨੇ ਚਲਾਇਆ ਜਾਨੀ ਪੰਜਾਬੀਆਂ ਨੇ ਬਾਹ ਫੜੀ ਉੱਥੇ ਆਪਣੇ ਅੰਮ੍ਰਿਤਸਰ ਤੋਂ ਕੋਨਾ ਭਾਜੀ ਹੁਣੀ ਸਾਡੇ ਹਿਸ਼ਾਰਪੁਰ ਤੋਂ ਰਿੰਕੂ ਭਾਜੀ ਦੀਪਕ ਜੋਸ਼ੀ ਜੀ ਇਹਨਾਂ ਦੇ ਸਹਿਯੋਗ ਦੇ ਨਾਲ ਬਹੁਤ ਮਤਲਬ 28 27 ਤੇ 29 ਤਰੀਕ ਜਿਹੜੀ ਹੈ ਨਾ 10-10000 ਬੰਦਾ ਰੋਜ਼ ਦਾ ਲੰਗਰ ਖਾਂਦਾ ਪਿਆ ਸੀਗਾ ਜੀ ਤੇ ਉੱਥੇ ਦੇ ਪ੍ਰਸ਼ਾਸਨ ਇਹ 10 10 ਦਿਨ ਦਾ ਲੰਗਰ ਹੁੰਦਾ ਵਾ 5 ਦਿਨਾਂ ਨੇ ਐਕਸਟੈਂਡ ਕੀਤਾ ਜੀ ਮੈਂ ਚਾਹੁੰਦਾ ਕਹਿਣਾ ਚਾਹੁੰਦਾ ਕਿ ਜੇ ਇਹ ਨਾ ਹੁੰਦੇ ਤੇ ਭੁੱਖਮਰੀ ਬਹੁਤ ਜ਼ਿਆਦਾ ਭੁੱਖਮਰੀ ਫੈਲ ਜਣੀ ਸੀਗੀ ਜੀ ਉੱਥੇ ਇਹਨਾਂ ਨੇ ਇੰਨਾ ਸਾਥ ਦਿੱਤਾ ਜੀ ਉੱਥੇ ਪ੍ਰਮੋਟ ਦਾ ਜੀ ਕਿ ਸਰਕਾਰ ਤੋਂ ਕੀ ਉਮੀਦ ਤੇ ਕੀ ਅਪੀਲ ਕਰਨੀ ਚਾਹੁੰਦੇ ਕੋਈ ਹਾਲੇ ਵੀ ਕਾਫੀ ਲੋਕ ਉੱਥੇ ਫਸੇ ਹੋਏ ਨੇ ਉਮੀਦ ਰਹੀ ਆ ਜੀ ਉਮੀਦ ਰਹੀ ਆ ਜੀ ਦੇਖੋ ਹਿਮਾਚਲ ਸਰਕਾਰ ਤੋਂ ਤਾਂ ਕੋਈ ਉਮੀਦ ਪ੍ਰਸ਼ਾਸਨ ਤੋਂ ਨਹੀਂ ਸੀ ਜੀ ਮੈਂ ਪੰਜਾਬ ਸਰਕਾਰ ਤੋਂ ਇਹ ਉਮੀਦ ਕਰਨਾ ਚਾਹੁੰਦਾ ਕਿ ਆਪਣੇ ਬੰਦੇ ਬਚਾ ਲਓ ਵਰਨਾ ਹੋਰ ਉੱਥੇ ਕੰਮ ਖਰਾਬ ਹੋ ਜਾਣਾ ਕਿਉਂਕਿ ਮੌਸਮ ਹਜੇ ਵੀ ਖਰਾਬ ਹੀ ਆ ਜੀ ਬੰਦੇ ਉੱਥੋਂ ਘਟੋ ਘਟ 800000 ਬੰਦੇ ਹਜੇ ਵੀ ਉੱਥੇ ਫਸਿਆ ਹੋਇਆ ਜੀ ਉੱਪਰ ਵੀ ਥੱਲੇ ਵੀ ਪਰਮੋਰ ਦੇ ਵਿੱਚ ਵੀ ਜੀ ਇਹੀ ਮੈਂ ਉਮੀਦ ਕਰਦਾ ਜੀ ਪੰਜਾਬ ਸਰਕਾਰ ਤੋਂ ਕਿ ਆਪਣੇ ਬੰਦੇ ਬਚਾ ਅਸੀਂ 10ਵੀਂ ਸੱਦੇ ਸਰ ਉਹਨਾਂ ਨੇ ਇੰਨਾ ਤੁਹਾਨੂੰ ਖਰਾਬ ਕੀਤਾ ਸਾਰਿਆਂ ਨੂੰ ਦੱਸਣਾ ਜੀ